ਸਤਨਾਮ ਵਾਹਿਗੁਰੂ। ਲਓ ਬਈ ਮਿੱਤਰੋ, ਅੱਜ ਚੱਲ ਪਿਆ ਕੰਮ ਆਪਣੇ ਦਰਵਾਜ਼ੇ ਦੇ ਅੰਦਰ ਫਰਸ਼ ਲੱਗਣ ਦਾ। ਬਾਈ ਗਾਰਾ ਬਣਾਈ ਜਾਂਦੇ ਨੇ ਤੇ ਅੰਦਰ ਲੱਗੀ ਜਾਂਦਾ ਫਰਸ਼, ਦਿਖਾਉਂਦੇ ਆ ਤੁਹਾਨੂੰ ਚੱਲ ਕੇ। ਪਹਿਲਾਂ ਬਈ ਆਪਾਂ ਆਹ ਵੱਡੇ ਚੂਚਿਆਂ ਦਾ ਗੇਟ ਖੋਲ ਦਈਏ ਤੇ ਬਈ ਅੱਜ ਆਊਗਾ ਆਪਣਾ Dakku murga। ਦੇਖੋ ਬਈ ਫਿਰ ਆਹ ਚੱਲੀ ਜਾਂਦਾ ਫਰਸ਼ ਦਾ ਕੰਮ ਤੇ ਬਈ ਦਸ ਕੁ ਪਰਸੈਂਟ ਲੱਗ ਗਿਆ, ਬਾਕੀ ਰਹਿੰਦਾਗਾ ਤੇ ਬਾਈਆਂ ਨੂੰ ਫਰਸ਼ ਲਾ ਲੈਣ ਦਿਓ, ਫਿਰ ਦਿਖਾਵਾਂਗੇ। ਤੇ ਬਈ ਇਹਦੇ ਉੱਤੇ ਪਾਵਾਂਗੇ ਆਪਾਂ ਸੀਮਿੰਟ ਦਾ ਘੋਲੂਆ। ਮਿੱਤਰੋ ਅੱਜ ਆਪਾਂ ਕੱਢਣ ਲੱਗੇ ਆਂ ਬਈ ਆਪਣੇ ਬੱਚੇ, ਅੱਠ ਸੌ ਪਚਵੰਜਾ ਹੋ ਗਿਆ, ਉਨਾਹਠ ਗਿਆਰਾਂ ਹੋ ਗਿਆ ਤੇ ਦੋ ਚਾਰ ਹੋਰ, ਇਹਨਾਂ ਦੀਆਂ ਡਾਈਆਂ ਕਰਾਵਾਂਗੇ। ਇੱਧਰ ਆਪਣੇ ਕੋਲੇ ਗੁੜ ਆ ਬਈ, ਆਹ ਗੁੜ ਦੇ ਕੇ ਇਹਨਾਂ ਨੂੰ ਜਾਲ 'ਚ ਪਾਉਣੇ ਅੱਜ ਤੇ ਕੱਲ ਨੂੰ ਇਹਨਾਂ ਦੀ ਡਾਈ ਕਰਾਵਾਂਗੇ। ਤਾਂ ਪਹਿਲਾਂ ਆਪਾਂ ਬੱਚੇ ਕੱਢ ਕੇ ਜਾਲ 'ਚ ਪਾ ਲਈਏ, ਫਿਰ ਦੇ ਕੇ ਗੁੜ ਬਿਠਾਉਣੇ ਆ ਢਾਂਗੀ ਤੇ। ਆਹ ਸੀ ਬਈ ਆਪਣਾ ਉਨਾਹਠ ਗਿਆਰਾਂ ਤੇ ਉਨਾਹਠ ਗਿਆਰਾਂ ਦਾ ਰੰਗ ਦੇਖੋ ਬਈ, ਦਿਖਾਈ ਹੁਣ ਪੱਲਾ ਤੈਸ ਲੋਟ ਹੋਇਆ ਬਈ, ਇਹਦੇ ਰੰਗ ਤਿਰੰਗਾ ਬਣ ਗਿਆ। ਤੇ ਇਹਨੂੰ ਵੀ ਆਪਾਂ ਪਾ ਲੈਨੇ। ਇਧਰੋਂ ਵੀ ਦੇਖੋ ਬਈ, ਬਹੁਤ ਸੋਹਣਾ ਰੰਗ ਹੋਇਆ ਇਹਦੇ ਵੀ। ਆ ਗਏ ਬਈ ਅਗਲੇ ਦੋ ਬੱਚੇ, ਗੁੜ ਰੰਗੀ ਤੇ ਗੋਲੀ ਵਾਲਾ। ਆ ਚਾਰਾਂ ਨੂੰ ਗੁੜ ਲਾਵਾਂਗੇ ਬਈ। ਪਹਿਲੇ ਬੱਚੇ ਆ ਨੇ ਬਈ ਆਪਣੇ ਜਿਹੜੇ ਉਡਾਉਣ ਵਾਲੇ ਨੇ ਚਾਰ। ਇੰਨਾ ਇੰਨਾ, ਹਾਂ ਇੰਨਾ ਇੰਨਾ ਗੁੜ ਲਾਵਾਂਗੇ ਬਈ। ਲਓ ਬਈ ਇਹਨੂੰ ਲੱਗ ਗਿਆ। ਗੁੜ ਲਿਆ ਇਹਨੇ ਖਿੱਚ। ਗੁੜ ਰੰਗੀ ਨੂੰ ਲੱਗੂਗਾ ਗੁੜ। ਟਪਾ। ਆ ਸੀ ਆਪਣਾ ਲਾਸਟ ਪੱਠਾ ਰੱਤਾ, ਚੱਕ ਵੀ ਇਹਨੂੰ ਵੀ ਲੱਗ ਗਿਆ। ਬੱਚੇ ਲਿਆਂਦੇ ਮਿੱਤਰੋ ਇੱਧਰ ਗੁੜ ਲਾ ਕੇ, ਹੁਣ ਆਪਾਂ ਜਿਹੜੇ ਬਾਕੀ ਦੇ ਨੇ ਉਹਨਾਂ ਨੂੰ ਪਾ ਲੈਨੇ ਇਹਦੇ ਵਿੱਚ। ਇਹ ਉਡਾਉਣ ਵਾਲੇ ਨੇ ਤੇ ਉਹਨਾਂ ਨੂੰ ਹਜੇ ਉਡਾਉਣਾ ਨਹੀਂ, ਦੋ ਦੋ ਤਿੰਨ ਤਿੰਨ ਕਰਕੇ ਡਾਵਾਂਗੇ ਸਾਰਿਆਂ ਨੂੰ। ਇੱਧਰ ਆ ਗਏ ਬਈ ਚਾਰ ਹੋਰ। ਆ ਸੀ ਬਈ ਲਾਸਟ ਤੇ ਸਾਰੇ ਪਾ ਲਏ ਆਪਾਂ ਜਾਲ 'ਚ। ਆ ਜਾਓ ਫਿਰ ਇਹਨਾਂ ਨੂੰ ਚੜਾਈਏ ਢਾਂਗੀ, ਆਪਾਂ ਲੈ ਕੇ ਚੱਲਦੇ ਆਂ ਕੋਠੀ ਤੇ। ਬੱਚਿਆਂ ਨੂੰ ਲਿਆਂਦਾ ਬਈ ਕੋਠੀ ਤੇ, ਤੇ ਨਾਲੇ ਚੱਕ ਲਿਆਂਦੀ ਆਪਾਂ ਨਵੀਂ ਢਾਂਗੀ। ਲਓ ਜੀ ਢਾਂਗੀ 'ਚ ਪਾਤਾ ਜਾਲ, ਹੁਣ ਇਹਨੂੰ ਕੱਸ ਕੇ ਉੱਤੇ ਕਰਦੇ ਆਂ। ਤੇ ਇਹ ਲਾਈ ਆ ਬਈ ਆਪਣੇ ਨਵੇਂ ਸਟੈਂਡ ਦੇ ਅੰਦਰ, ਜਿਹੜਾ ਸਟੈਂਡ ਬਣਾਇਆ ਸੀ ਇਹ ਚ ਲਾਈ ਆ ਨਵੀਂ ਢਾਂਗੀ। ਬਹੁਤ ਇੰਨਾ ਉੱਚਾ ਥੋੜਾ ਜਿਹਾ ਥੱਲੜੀ ਥੱਲੜੀ ਪੈਪ ਚੋਂ ਕੱਢ ਦਿੰਨੇ ਆ ਹਨਾ। ਲਓ ਜੀ, ਜਾਲ ਮਿੱਤਰੋ ਦਿੱਤਾ ਆਪਾਂ ਚੱਕ, ਕੰਮ ਲੋਟ ਆ। ਮਿੱਤਰੋ, ਹੁਣ ਆਪਾਂ ਕਰਨ ਲੱਗੇ ਆ ਖੁੱਡੇ ਦੀ ਤਰਾਈ। ਖੁੱਡੇ ਆਪਣੇ ਪੈ ਗਏ ਸੀ, ਇਹਨਾਂ ਦੇ ਲਵਾਵਾਂਗੇ ਆਪਾਂ ਗੇਟ। ਹੁਣ ਪਹਿਲਾਂ ਸਲਾਹ ਸੀ ਬਈ ਲੱਕੜ ਦੇ ਲਾਵਾਂਗੇ, ਫਿਰ ਬਈ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ, ਕਹਿੰਦੇ ਬਈ ਲੋਹੇ ਦੇ ਲਾਓ, ਲੋਹੇ ਦੇ। ਤਾਂ ਬਈ ਸਲਾਹ ਲਈ ਤਾਂ ਸਾਰਿਆਂ ਨੇ ਲੋਹੇ ਦੀ ਸਲਾਹ ਦਿੱਤੀ, ਤਾਂ ਆਪਾਂ ਗੇਟ ਲੋਹੇ ਦੇ ਲਾਵਾਂਗੇ। ਹੁਣ ਆਪਾਂ ਇਹਦੀ ਤਰਾਈ ਕਰਦੇ ਆਂ ਬਈ ਇੱਟਾਂ ਦੀ। ਇੱਟਾਂ ਦੀ ਤਰਾਈ ਤਰੂਈ ਕਰਕੇ ਰੱਖ ਦਾਂਗੇ। ਉਸ ਤੋਂ ਬਾਅਦ ਇੱਕ ਅੱਧੇ ਦਿਨ ਚ ਆਪਾਂ ਫਿਰ ਇਹਨੂੰ ਰੰਗ ਕਰਾਉਂਦੇ ਆ, ਸੋਹਣਾ ਜਿਹਾ ਰੰਗ ਕਰਾਵਾਂਗੇ ਤੇ ਗੇਟ ਆਪਾਂ ਉਸ ਤੋਂ ਪਹਿਲਾਂ ਲਵਾ ਲਾਂਗੇ। ਪੈਪ ਨਾਲ ਬਈ ਲੋਟ ਨਹੀਂ ਆਇਆ, ਹੁਣ ਆਪਾਂ ਡੱਬੇ ਨਾਲ ਕਰਨ ਲੱਗੇ ਆਂਗੇ। ਪ੍ਰੈਸ਼ਰ ਘੱਟ ਹੁੰਦਾ ਹਨਾ ਜਦੋਂ ਪੈਪ ਉੱਤੇ ਚੱਕਦੇ ਆ, ਤਾਂ ਡੱਬੇ ਨਾਲ ਵਧੀਆ ਤਰਾਈ ਹੋ ਜੂਗੀ। ਦੇਖੋ ਮਿੱਤਰੋ, ਤਰਾਈ ਤੋਂ ਬਾਅਦ ਕਿਵੇਂ ਲੱਗਦਾ ਖੁੱਡਾ। ਤੇ ਬਈ ਬਾਹਰੋਂ ਹੋ ਗਈ ਤੇ ਅੰਦਰੋਂ ਕਰੀ ਜਾਂਦੇ ਆ ਹੁਣ, ਤੇ ਕੱਲ ਨੂੰ ਫੇਰ ਮਾਰ ਕੇ ਪਾਣੀ, ਉਸ ਤੋਂ ਬਾਅਦ ਰੰਗ ਵਾਲੇ ਨਾਲ ਕਰਦੇ ਆਂ ਗੱਲ, ਰੰਗ ਕਰਾਉਨੇ ਆ ਫਿਰ। ਦੇਖੋ ਬਈ, ਤਰਾਈ ਹੋ ਗਈ ਦੋਨੇ ਖੁੱਡਿਆਂ ਦੀ, ਇਹਦੀ ਵੀ ਹੋ ਗਈ ਵਧੀਆ, ਐਨ ਸਾਰੇ ਪਾਸਿਓਂ ਕਰਤੀ ਤੇ ਇਹਦੀ ਵੀ ਕਰਤੀ। ਦੇਖੋ ਬਈ, ਤਾਂ ਦੋਨੇ ਖੁੱਡਿਆਂ ਦੀ ਵਧੀਆ ਤਰਾਈ ਹੋ ਗਈ ਬਈ। ਇਹਦੀ ਪਹਿਲਾਂ ਕੀਤੀ ਸੀ, ਇਹ ਥੋੜਾ ਜਿਹਾ ਸੁੱਕ ਰਿਹਾ ਹੈਗਾ, ਤੇ ਇਧਰੋਂ ਕਰਤੀ, ਇਧਰੋਂ ਕਰਤੀ, ਸਾਰੇ ਪਾਸਿਓਂ ਕਰਤੀ, ਕੰਮ ਡਨ। ਆ ਜਾਓ ਬਈ, ਹੁਣ ਆਪਾਂ ਚੱਲਦੇ ਆਂ ਦਰਵਾਜ਼ੇ ਦੇ ਅੰਦਰ। ਤੇ ਬਈ ਫਰਸ਼ ਹੋ ਗਿਆ ਕੰਪਲੀਟ, ਤੇ ਬਈ ਇੱਧਰ ਚੱਲ ਰਿਹਾ ਖੁਰਲੀਆਂ ਦਾ ਕੰਮ। ਖੁਰਲੀਆਂ ਬਣਾਤੀਆਂ ਬਈ ਦੋ, ਇੱਕ ਛੋਟੀ ਇੱਕ ਵੱਡੀ। ਤਾਂ ਵੀਰੇ ਦੇਖੋ, ਵਧੀਆ ਹੋ ਗਿਆ ਕੰਮ। ਆ ਬਾਈਆਂ ਨੇ ਲਾਤੇ ਕੁੰਡੇ, ਤੇ ਬਈ ਛੋਟੀ ਖੁਰਲੀ ਬਣਾਈ ਆਪਾਂ ਲਾਡੋ ਵਾਸਤੇ ਤੇ ਵੱਡੀ ਰਾਵੀ ਵਾਸਤੇ। ਬਾਕੀ ਬਾਈ ਇਹਦੀ ਫਿਨਿਸ਼ਿੰਗ ਕਰੀ ਜਾਂਦੇ ਨੇ ਪਲਾਸਟਰ ਕਰਕੇ। ਤੇ ਬਈ ਇੱਧਰ ਬਣਾਤੀ ਖਾਲੀ ਛੋਟੀ ਜੀ, ਤੇ ਉਹਦੇ ਵਿੱਚ ਜਾ ਕੇ ਪਾਣੀ ਪਿਆ ਕਰੂ। ਤਾਂ ਬਈ ਇਹ ਅੰਡਰਗਰਾਉਂਡ ਆ, ਇਹਦੇ ਅੰਦਰ ਪਾਈਪ ਲਾਈ ਆ, ਤਾਂ ਪਾਣੀ ਸਾਰਾ ਬਾਹਰ ਚੱਲ ਜਿਆ ਕਰੂ। ਬਾਕੀ ਬਈ ਆ ਇੱਟਾਂ ਦੀ ਤਰਾਈ ਕਰਕੇ ਇਸ ਤੋਂ ਬਾਅਦ ਫਰਸ਼ ਦੇ ਉੱਤੇ ਸੀਮੈਂਟ ਦਾ ਘੋਲੂਆ ਪਾਉਣਗੇ ਮਿਸਤਰੀ। ਦੇਖੋ ਬਈ, ਫਿਰ ਸਾਰੇ ਫਰਸ਼ ਤੇ ਪਾਤਾ ਪਾਣੀ, ਤੇ ਬਈ ਸਾਰੇ ਫਰਸ਼ 'ਚ ਆਪਾਂ ਨਵੀਆਂ ਇੱਟਾਂ ਲਾਈਆਂ ਨੇ, ਤੇ ਬਈ ਸਾਰੀਆਂ ਇੱਟਾਂ ਦੀ ਤਰਾਈ ਕਰਤੀ, ਇੱਟਾਂ ਤੇ ਚੰਗੀ ਤਰ੍ਹਾਂ ਪਾਣੀ ਮਾਰਤਾ ਤੇ ਖੁਰਲੀ ਹੋ ਗਈ ਤਿਆਰ, ਨਾਲੇ ਖਾਲੀ ਨਾਲੇ ਸੀਵਰੇਜ। ਤੇ ਹੁਣ ਬਈ ਬਸ ਰਹਿੰਦਾ ਕੰਮ ਆ ਜਿਹੜਾ ਉਹ ਸੀਮੈਂਟ ਦਾ ਘੋਲੂਆ ਪਾਉਣਾ। ਉਸ ਤੋਂ ਬਾਅਦ ਦੇਖਿਓ ਬਈ ਕਿੰਨਾ ਘੈਂਟ ਲੱਗੂ ਆਪਣਾ ਦਰਵਾਜ਼ਾ। ਬਾਕੀ ਬਈ ਤੁਸੀਂ ਸਾਰੇ ਜਾਣਿਆਂ ਨੇ ਦੱਸਣਾ ਤੁਹਾਨੂੰ ਕਿਵੇਂ ਲੱਗੀਆਂ ਬਈ ਆਹ ਖੁਰਲੀਆਂ, ਛੋਟੀ ਤੇ ਵੱਡੀ ਹਨਾ। ਤਾਂ ਵੀਰੇ ਪੱਕਾ ਦੱਸਿਓ ਕਮੈਂਟ ਕਰਕੇ ਆਹ ਦੋਨੇ ਕਿਵੇਂ ਲੱਗੀਆਂ। ਸਪੈਸ਼ਲੀ ਮੈਨੂੰ ਤਾਂ ਬਈ ਬਹੁਤ ਸੋਹਣੀਆਂ ਲੱਗੀਆਂ ਨੇ, ਤੇ ਬਾਕੀ ਆਹ ਚੀਜ਼ ਵੀ। ਚੱਕੋ ਬਈ ਮਿੱਤਰੋ, ਇੱਧਰ ਪਹੁੰਚ ਗਿਆ ਆਪਣਾ Dakku ਬਹੁਤ ਦਿਨਾਂ ਬਾਅਦ। ਸ਼ਿਕਾਰੀ ਚੱਲ ਗਿਆ ਸੀ, ਉਹਨੂੰ ਲੈ ਗਿਆ ਰਵੀ, ਤੇ ਬਈ Dakku ਆ ਗਿਆ ਬਹੁਤ ਦਿਨਾਂ ਬਾਅਦ। ਹੁਣ ਆਪਾਂ ਲਾਵਾਂਗੇ Dakku ਦੇ ਜੋੜੇ ਦੋ ਮੁਰਗੀਆਂ ਨਾਲ, ਇੱਕ ਕਾਲੀ ਮੁਰਗੀ ਨਾਲ, ਇੱਕ ਆ ਚਿੱਟੀ ਮੁਰਗੀ ਨਾਲ। ਇਹਨਾਂ ਦੇ ਚੂਚੇ ਹੋ ਗਏ ਵਾਹਵਾ ਵੱਡੇ, ਇਹਨਾਂ ਨੂੰ ਚੂਚੇ ਨਾਲੋਂ ਅੱਡ ਕਰ ਦਾਂਗੇ ਤੇ ਆ Dakku ਦੇ ਨਾਲ ਜੋੜਾ ਲਾਵਾਂਗੇ। ਤਾਂ ਜੋ ਫਿਰ Dakku ਨੂੰ ਬਈ ਕੱਢੀਏ ਬਾਹਰ ਤੇ ਥੋੜੇ ਟਾਈਮ ਤੱਕ ਲਾਉਣੇ ਆ ਇਹਦਾ ਜੋੜਾ।
ਇਹ ਆ ਗਿਆ ਡਾਕੂ, welcome back ਡਾਕੂ। ਦੇਖੋ ਬਈ, ਆ ਗਿਆ ਆਪਣਾ ਡਾਕੂ ਮਿੱਤਰੋ, ਕਈ ਦਿਨਾਂ ਬਾਅਦ ਆਇਆ ਬਈ, ਦੋ ਢਾਈ ਮਹੀਨੇ ਹੋ ਗਏ ਹੋਣੇ ਹਨਾ। ਤਾਂ ਮਿੱਤਰੋ ਦੋ ਢਾਈ ਮਹੀਨੇ ਹੋ ਗਏ ਬਈ, ਦੋ ਢਾਈ ਮਹੀਨਿਆਂ ਬਾਅਦ ਆਇਆਗਾ। ਆਹ ਚਿੱਟੀ ਮੁਰਗੀ ਦੇ ਨਾਲ ਜੋੜਾ ਲਾਵਾਂਗੇ ਬਈ ਇਹਦਾ, ਇੱਕ ਕਾਲੀ ਨਾਲ। ਆਹ ਚਿੱਟੀ ਮੁਰਗੀ ਠੀਕਰ ਆ ਤੇ ਆਹ ਮੁਰਗਾ ਤਾਜ ਨਸਲ ਦਾ, ਇਹ ਤਾਜ ਆ। ਤਾਂ ਬਈ ਲਾਉਂਦੇ ਆ ਜੋੜਾ ਤੇ ਤੁਹਾਨੂੰ ਦੋਨੇ ਮੁਰਗੀਆਂ ਦਿਖਾਵਾਂਗੇ, ਦੂਜੀ ਕਿਹੜੀ ਮੁਰਗੀ ਆ। ਤਾਂ ਫਿਲਹਾਲ ਬਹੁਤ ਦਿਨਾਂ ਬਾਅਦ ਡਾਕੂ ਆ ਗਿਆ, welcome back ਹੋ ਗਿਆ ਇਹਦਾ। ਹਟ ਜਾ ਡਾਕੂ, ਹਟ ਜਾ, ਚੂਚੇ ਨੇ ਇਹ, ਓਏ ਹਟ ਜਾ, ਚੱਲ ਚੱਲ ਪਰਾਂ ਭੱਜ। ਇੱਧਰ ਦੇਖੋ ਬਈ, ਬਾਈ ਦੱਬੀ ਆਉਂਦੇ ਨੇ ਕੰਮ ਨੂੰ, ਇੰਨੀ ਜਗ੍ਹਾ 'ਚ ਘੋਲੂਆ ਪਾਤਾ, ਤਾਂ ਫਟਾਫਟ ਘੋਲੂਆ ਪਾਈ ਜਾਂਦੇ ਨੇ ਬਈ ਫਰਸ਼ ਤੇ, ਤੇ ਥੋੜੇ ਜਿਹੇ ਟਾਈਮ 'ਚ ਕੰਪਲੀਟ ਕਰ ਦੇਣਗੇ ਬਈ ਸਾਰਾ। ਤਾਂ ਮਿੱਤਰੋ ਬਹੁਤ ਘੈਂਟ ਘੈਂਟ ਲੱਗੀ ਜਾਂਦਾ ਜਿਵੇਂ ਜਿਵੇਂ ਕੰਮ ਹੋਈ ਜਾਂਦਾ ਦਰਵਾਜ਼ੇ ਦਾ, ਨਜ਼ਾਰਾ ਆਜੂ। ਛੋਟੇ ਗੇਟ ਦੀਆਂ ਪੌੜੀਆਂ ਵੀ ਬਣਾਤੀਆਂ ਬਾਈਆਂ ਨੇ, ਪਲਸਤਰ ਕਰੀ ਜਾਂਦੇ ਨੇ ਪੌੜੀਆਂ ਨੂੰ। ਲਓ ਜੀ, ਇਹ ਤਾਂ ਹੋ ਗਈਆਂ ਕੰਪਲੀਟ। ਆਜੋ ਬਈ, ਹੁਣ ਆਪਾਂ ਲਾਉਣ ਲੱਗੇ ਆ ਜੋੜਾ ਆਹ ਕਾਲੀ ਮੁਰਗੀ ਦਾ ਡਾਕੂ ਦੇ ਨਾਲ। ਇਹਦੇ ਚੂਚੇ ਦੇਖੋ ਬਈ ਕਿੱਡੇ ਵੱਡੇ ਹੋ ਗਏ, ਤਾਂ ਬਹੁਤ ਵੱਡੇ ਹੋ ਰਹੇ ਨੇ ਬਈ ਇਹਦੇ ਚੂਚੇ। ਬਾਕੀ ਰਹੀ ਬਈ ਚਿੱਟੀ ਮੁਰਗੀ ਦੀ ਗੱਲ, ਇਹਦੇ ਚੂਚੇ ਸਾਨੂੰ ਥੋੜੇ ਜਿਹੇ ਛੋਟੇ ਲੱਗ ਰਹੇ ਨੇ, ਇਹਦਾ ਜੋੜਾ ਆਪਾਂ ਪੰਜ ਸੱਤ ਦਿਨ ਠਹਿਰ ਕੇ ਲਾ ਦਾਂਗੇ। ਅੱਜ ਆਪਾਂ ਕਾਲੀ ਮੁਰਗੀ ਦਾ ਲਾ ਦਿੰਨੇ ਆ। ਲਓ ਬਈ, ਫੜਨ ਲੱਗਿਆ ਆਪਾਂ ਕਾਲੀ ਮੁਰਗੀ ਨੂੰ। ਮੁਰਗਾ ਤੇ ਮੁਰਗੀ ਲਏ ਫੜ, ਆਜੋ ਫਿਰ ਲਾਈਏ ਇਹਨਾਂ ਦਾ ਜੋੜਾ। ਤੇ ਡਾਕੂ ਤੁਸੀਂ ਦੇਖਿਆ ਹੀ ਆ, ਇੱਕ ਵਾਰੀ ਫੇਰ ਸ਼ੌਂਕ ਕਰਾ ਦਿੰਨੇ ਆ, ਬਹੁਤ ਟਾਈਮ ਬਾਅਦ ਆਇਆ, ਤਾਜ ਨਸਲ ਦਾ ਬਈ ਦੇਖੋ। ਤਾਂ ਮੁਰਗਾ ਬਹੁਤ ਵਧੀਆ ਬਈ। ਬਾਕੀ ਇੱਧਰੋਂ ਦੇਖੋ ਜਮਾ ਸ਼ਾਹ ਕਾਲਾ ਗਾ, ਤੇ ਪੰਜੇ ਦੇਖ ਲਓ ਬਈ। ਤੇ ਇਹਦੇ ਨਾਲ ਆਹ ਮੁਰਗੇ ਦੇ ਨਾਲ ਆਹ ਲਾਉਣ ਲੱਗੇ ਆਪਾਂ ਮੁਰਗੀ। ਮੁਰਗੀ ਦਿਖਾ ਕੀਰਤ, ਆਹ ਕਾਲੀ ਮੁਰਗੀ ਆ ਬਈ, ਇਹਨੇ ਬੱਚੇ ਕੱਢੇ ਨੇ ਤੇ ਬੱਚੇ ਹੋ ਰਹੇ ਨੇ ਇਹਦੇ ਬਾਵਾ। ਤੇ ਮੁਰਗੀ ਇਹ ਵੀ ਚੰਗੀ ਆ ਬਈ ਹਨਾ, ਦੇਖੋ ਐਨ ਇਹ ਵੀ ਸ਼ਾਹ ਕਾਲੀ ਆ ਮੁਰਗੀ ਬਈ। ਤਾਂ ਦੋਨਾਂ ਦਾ ਜੋੜਾ ਲਾਉਣ ਲੱਗਿਆ, ਬੱਚੇ ਬਹੁਤ ਸੋਹਣੇ ਆਉਣਗੇ। ਤੇ ਰਹੀ ਚਿੱਟੀ ਮੁਰਗੀ ਦੀ ਗੱਲ, ਉਹਦਾ ਜੋੜਾ ਆਪਾਂ ਲਾਵਾਂਗੇ ਠਹਿਰ ਕੇ, ਕਿਉਂਕਿ ਇਹਦੇ ਬੱਚੇ ਹਜੇ ਛੋਟੇ ਨੇ ਬਈ ਦੇਖੋ। ਤਾਂ ਆਪਾਂ ਹਫਤੇ ਬਾਅਦ ਇਹਦਾ ਜੋੜਾ ਲਾ ਦਾਂਗੇ, ਹਫਤੇ ਦਸ ਦਿਨਾਂ ਬਾਅਦ। ਫਿਲਹਾਲ ਅੱਜ ਆਪਾਂ ਇਹਨਾਂ ਦੋਨਾਂ ਦਾ ਲਾਉਣ ਲੱਗਿਆ ਤੇ ਇਹਨਾਂ ਦੋਨਾਂ ਨੂੰ ਦੇਵਾਂਗੇ ਆਪਾਂ ਆਹ ਖੁੱਡਾ ਬਈ ਫੀਡਰ ਵਾਲਾ, ਤਾਂ ਆਹ ਖੁੱਡੇ ਦੇ ਅੰਦਰ ਛੱਡਾਂਗੇ ਬਈ। ਆ ਫੀਡਰ ਲੱਗੇ ਨੇ ਇਹਨਾਂ ਦੇ, ਤਾਂ ਅੰਦਰ ਹੀ ਦਾਣਾ ਪਾਣੀ ਖਾ ਲਿਆ ਕਰਨਗੇ, ਇੱਥੇ ਦਾਣਾ ਪਾਣੀ ਪਾ ਦਿਆ ਕਰਾਂਗੇ। ਤਾਂ ਬਈ ਅੱਜ ਆਪਾਂ ਮੁਰਗੀ ਚੂਚਿਆਂ ਦੇ ਨਾਲੋਂ ਅੱਡ ਕਰਤੀ ਤੇ ਇਹਦੇ ਚੂਚਿਆਂ ਨੂੰ ਬੰਦ ਕਰਾਂਗੇ ਇੱਧਰ। ਇੱਧਰ ਨਹੀਂ ਖੁੱਲਦੀ, ਹਾਂ ਇਹਨੂੰ ਇੱਕ ਵਾਰੀ ਬੰਦ ਕਰ ਦੇ, ਦਾਣਾ ਪਾਣੀ ਬਾਅਦ ਚੋਂ ਪਾਵਾਂਗੇ, ਮੁਰਗੀ ਬਾਹਰ ਭੱਜੂ। ਹਾਂ ਤਾਂ ਮਿੱਤਰੋ ਬਈ ਜਿਹੜਾ ਆਪਾਂ ਜੋੜਾ ਲਾਇਆ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਕਿਵੇਂ ਲੱਗਿਆ ਤੁਹਾਨੂੰ ਡਾਕੂ ਦਾ ਜੋੜਾ ਕਾਲੀ ਮੁਰਗੀ ਦੇ ਨਾਲ।
ਤੇ ਬੱਚੇ ਫਿਰਦੇ ਨੇ ਬਈ ਇਹਦੇ ਇੱਧਰ ਕਾਲੀ ਮੁਰਗੀ ਦੇ। ਤਾਂ ਹੁਣ ਵਾਹਵਾ ਹੋ ਰਿਹਾ ਬਈ ਹਨਾ, ਐਡੀ ਵੀ ਗੱਲ ਨਹੀਂ ਹੈਗੀ, ਤਾਂ ਵਧੀਆ ਇਕੱਲੇ ਹਨਾ ਦਾਣਾ ਪਾਣੀ ਖਾ ਸਕਦੇ ਹੈਗੇ। ਐਦੂ ਵੀ ਛੋਟੇ ਛੋਟੇ ਖਾ ਲੈਂਦੇ ਨੇ, ਤਾਂ ਬਹੁਤ ਵੱਡੇ ਹੋ ਗਏ। ਤੇ ਜਿਹੜੀ ਆਹ ਕਾਲੀ ਮੁਰਗੀ ਆ ਬਈ, ਇਹ ਜਮਾ ਆਪਦੇ ਮਾਂ ਤੇ ਗਈ ਆ। ਦੇਖੋ, ਪਤਾ ਨਹੀਂ ਇਹ ਮੁਰਗਾ ਯਾਰ, ਪੂਛ ਤੋਂ ਤਾਂ ਮੁਰਗਾ ਲੱਗਦਾ। ਆਹ ਮੁਰਗੀ ਆ ਬਈ, ਆਹ ਫਿਰਦੀ ਇੱਧਰ, ਇਹ ਇੱਕ ਸੌ ਇੱਕ ਪਰਸੈਂਟ ਮੁਰਗੀ ਆ। ਆਹ ਪਹਿਲ ਨੰਬਰ ਤੇ ਵਾਲੀ ਆਹਾ। ਹਾਂ, ਤੇ ਇਹਨਾਂ ਦੇ ਵਿੱਚ ਦੇਖੋ ਆਹ ਕਾ ਆਹ ਵੀ ਮੁਰਗਾ ਲੱਗਦਾ, ਇਹਦੀ ਖੜਨੀ ਖੁੜਨੀ ਤਾਂ ਮੁਰਗੇ ਵਾਲੀ ਆ। ਆਹ ਜੋੜੀ ਨੂੰ ਬਈ ਰੱਖ ਦਿੰਨੇ ਆਪਾਂ ਦਾਣਾ ਪਾਣੀ। ਆ ਲਓ ਵੀ ਤੁਹਾਡਾ ਪਾਣੀ। ਇੱਧਰ ਆ ਗਏ ਬਈ ਇਹਨਾਂ ਦੇ ਦਾਣੇ। ਆ ਆ ਆ ਆਇਓ, ਆ ਆ ਆ ਆ ਆ ਆ ਆ ਆ ਆ ਆ। ਲੈ ਵੀ Dakku, ਚੱਕ ਦੇ ਫੱਟੇ, ਖਾ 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 ਖਾ। ਤਾਂ ਬਈ ਬਹੁਤ ਦਿਨਾਂ ਬਾਅਦ Dakku ਦੀ ਅੱਜ ਪਹਿਲੀ ਖੁਰਾਕ ਆਪਣੇ ਘਰੇ, ਤੇ ਨਾਲੇ ਲੱਗੀ ਮੁਰਗੀ। ਤੇ ਦਾਣੇ ਵਾਲਾ ਇੱਧਰ ਕਰ ਦਿੰਨੇ ਆਪਾਂ। ਲਓ ਜੀ, ਖਾਣਾ ਸੌਖਾ ਹੋ ਜੂ ਇੱਥੋਂ। ਲਓ ਵੀ ਖਾਓ ਫਿਰ। ਹੁਣ ਦੇਖੋ ਬਈ ਵੱਡੀ ਅਸੀਲ ਗੈਂਗ, ਇਹਦੇ ਚੂਚੇ ਵੀ ਦੇਖ ਲਓ ਕਿੱਡੇ ਕਿੱਡੇ ਹੋ ਗਏ। ਐਨੇ ਦਿਨ ਹੋ ਗਏ ਹਨਾ ਆਪਾਂ ਬਾਜੀਆਂ ਤੇ ਰਹਿੰਦੇ ਸੀਗੇ, ਅੱਜ ਆਪਾਂ ਵਿਹਲੇ ਸੀਗੇ ਘਰੇ। ਤੇ ਬਾਕੀ ਬਈ ਕੱਲ ਨੂੰ ਆਪਾਂ ਖੁੱਡਿਆਂ ਦੇ ਟਾਕੀਆਂ ਲਵਾਉਣੀਆਂ ਨੇ, ਤਾਂ ਅੱਜ ਸਾਰੇ ਜਾਨਵਰ ਮੈਂ ਕਿਹਾ ਚਲੋ ਦਿਖਾ ਦਈਏ ਤੁਹਾਨੂੰ, ਨਿਗਾਹ ਮਰਾ ਦਈਏ। ਆਹ ਗੈਂਗ ਵੀ ਵਧੀਆ ਗਰੋਥ ਕਰ ਗਈ, ਤੇ ਇਹਦੇ ਵਿੱਚ ਵੀ ਇੱਕ ਚਿੱਟਾ ਚੂਚਾ ਹੈਗਾ ਅਸੀਲ, ਚਿੱਟੀ ਮੁਰਗੀ ਦੇ ਨਾਲ ਵੀ ਇੱਕ ਚਿੱਟਾ ਹੈਗਾ ਤੇ ਇਹਦੇ ਨਾਲ ਵੀ। ਤਾਂ ਆਜੋ ਬਾਕੀ ਦੀ ਗੈਂਗ ਦਿਖਾਉਣੇ ਤੁਹਾਨੂੰ। ਇੱਧਰ ਆਹ ਕਿਹੜੇ ਦੇ ਨੇ ਓਏ? ਇਹ ਤਾਂ ਮੈਨੂੰ ਬ੍ਰਹਮਾ ਦੇ ਲੱਗਦੇ ਆ।
ਹਾਂ, ਤਾਂ ਬ੍ਰਹਮਾ ਦੇ ਹੀ ਨੇ।
ਤਾਂ ਆਜੋ ਬਈ ਦਿਖਾਈਏ ਤੁਹਾਨੂੰ। ਇੱਕ ਬ੍ਰਹਮਾ ਦਾ ਆ ਫਿਰਦਾ ਛੋਟਾ ਜਿਹਾ, ਤੇ ਆ ਫਿਰਦੀ ਆ ਬ੍ਰਹਮਾ। ਇੱਕ ਭਰਾ ਕਹਿੰਦਾ ਸੀ ਬਈ ਬ੍ਰਹਮਾ ਮੁਰਗੀ ਦਿਖਾ ਦਿਓ, ਤਾਂ ਬਈ ਆਹ ਦੇਖ ਲਓ ਬ੍ਰਹਮਾ, ਆ ਇਹਦੇ ਚੂਚੇ ਨੇ ਬਈ ਨਾਲ। ਤੇ ਇੱਧਰ ਨੇ ਮਿੱਤਰੋ ਆਪਣੀਆਂ ਛੋਟੀਆਂ ਡਕਸ, ਆ ਵੀ ਦੇਖ ਲਓ, ਬਹੁਤ ਦਿਨ ਹੋ ਗਏ ਇਹਨਾਂ ਨੂੰ ਵੀ ਨਹੀਂ ਦੇਖਿਆ। ਬਾਕੀ ਬਈ ਇਹਨਾਂ ਨੂੰ ਬੰਦ ਆਪਾਂ ਤਾਂ ਰੱਖਦੇ ਆਂ ਕਿਉਂਕਿ ਬਈ ਇਹ ਮੁਰਗੀਆਂ ਨੂੰ ਬਹੁਤ ਤੰਗ ਕਰਦੀਆਂ ਨੇ, ਬਹੁਤ ਜ਼ਿਆਦਾ ਤੰਗ ਕਰਦੀਆਂ ਨੇ, ਤਾਂ ਕਰਕੇ ਇਹਨਾਂ ਨੂੰ ਅੰਦਰ ਰੱਖਦੇ ਆਂ। ਸ਼ਾਮ ਨੂੰ ਇਹਨਾਂ ਨੂੰ ਬਾਹਰ ਕੱਢ ਦਿੰਦੇ ਆਂ, ਜਦੋਂ ਮੁਰਗੀਆਂ ਬੰਦ ਕਰ ਦਿੰਦੇ ਆਂ ਤੇ ਇਹਨਾਂ ਨੂੰ ਛੱਡ ਦਿੰਦੇ ਆਂ, ਤਾਂ ਇਹ ਕੰਮ ਲੋਟ ਰਹਿੰਦਾ ਹੈਗਾ। ਨਹੀਂ ਤਾਂ ਬਈ ਇਹ ਸਾਰਾ ਦਿਨ ਮੁਰਗੀਆਂ ਦੇ ਵਾਲ ਹੀ ਪੱਟਦੀਆਂ ਰਹਿੰਦੀਆਂ ਨੇ, ਫੰਗ ਜੇ। ਤੇ ਮਿੱਤਰੋ ਮਾਸਟਰ ਕੇਜ ਦੇ ਅੰਦਰੋਂ ਆਪਾਂ ਡਾਇਮੰਡ ਡਵ ਦਾ ਪੇਅਰ ਬਾਹਰ ਕੱਢਤਾ, ਉਹਨਾਂ ਨੂੰ ਬਈ ਛੋਟਾ ਪਿੰਜਰਾ ਦੇਤਾ, ਉੱਥੇ ਰੱਖੇ ਨੇ ਉਹ, ਕਿਉਂਕਿ ਬਈ ਜਿਹੜੀਆਂ ਕਬੂਤਰੀਆਂ ਨੇ ਉਹਨਾਂ ਨੂੰ ਤੰਗ ਕਰਦੀਆਂ ਸੀ, ਉਹਨਾਂ ਦੇ ਸਿਰ ਤੇ ਠੁੰਗਾ ਮਾਰਦੀਆਂ ਸੀ। ਤਾਂ ਵੀਰੇ ਇੱਕ ਡਾਇਮੰਡ ਡਵ ਦੇ ਹਨਾ ਇਹਨਾਂ ਨੇ ਜ਼ਖਮ ਕਰਤਾ ਸੀਗਾ ਮਾਰ ਮਾਰ ਕੇ, ਤਾਂ ਬਈ ਆਪਾਂ ਉੱਥੋਂ ਅੱਡ ਕਰਤੀਆਂ, ਉਧਰ ਕਰਤੀਆਂ ਹਨਾ, ਘਰੇ ਰੱਖੀਆਂ ਨੇ। ਬਾਕੀ ਆ ਤੋਤੇ ਨੂੰ ਤਾਂ ਕੁਛ ਨਹੀਂ ਕਹਿੰਦੀਆਂ, ਘੁੱਗੀਆਂ ਦੇ ਮਾਰਦੀਆਂ ਸੀ ਇਹ ਸਾਰੀਆਂ। ਤੇ ਇੱਧਰ ਦੇਖ ਲਓ ਬਈ ਆਪਣੇ ਬਜੀਸ, ਇਹ ਵੀ ਬਹੁਤ ਦਿਨ ਹੋ ਗਏ ਹਨਾ ਦੇਖੇ ਨਹੀਂ, ਅੱਜ ਗੇੜਾ ਮਾਰਿਆ ਇੱਧਰ ਵੀ।
ਵਾਈਟ ਬਜੀ ਆਪਣੇ ਕੋਲ ਚਾਰ ਹੋ।
ਤੇ ਚਿੱਟੀਆਂ ਚਿੜੀਆਂ ਵੀ ਦੇਖ ਲਓ, ਛੋਟੀਆਂ ਕਬੂਤਰੀਆਂ ਆ ਗਈਆਂ ਅੱਗੇ। ਤੇ ਇੱਧਰ ਦੇਖ ਲੈਨੇ ਕਿਹਨੇ ਆਂਡੇ ਧਰਿਆ।
ਧਰੇ ਨਹੀਂ ਹੈਗੇ, ਧਰਨ ਵਾਲੀ ਆ। ਆ ਫਿਰਦੀਆਂ ਨੇ ਬਾਕੀ ਚਿੱਟੀਆਂ ਚਿੜੀਆਂ, ਇਧਰੋਂ ਦੇਖ ਲਓ, ਉਹ ਭੱਜ ਗਈਆਂ।
ਆ ਬਦਾਮਨਾ।
ਦੇਖੋ ਬਈ, ਆ ਗਈਆਂ ਤਿੰਨੇ ਚਾਰੇ।
ਲਿਆ ਮੈਨੂੰ।
ਤਾਂ ਚਲੋ ਆਜੋ ਬਈ, ਮਾਸਟਰ ਕੇਜ ਦੇ ਅੰਦਰੋਂ ਵੀ ਦਿਖਾਤੇ ਤੁਹਾਨੂੰ। ਤਾਂ ਚਲੋ ਆਜੋ ਆਪਾਂ ਚੱਲਦੇ ਆਂ ਬਾਹਰ। ਦਾਣਾ ਪਾਣੀ ਇਹਨਾਂ ਕੋਲੇ ਪਿਆ ਵੀਰੇ, ਇੱਧਰ ਪਾਣੀ ਵੀ ਹੈ, ਉਧਰ ਵੀ ਪਿਆ ਤੇ ਆਹ ਫੀਡਰ 'ਚ ਵੀ ਪਿਆਗਾ। ਆਜੋ ਫਿਰ ਚੱਲੀਏ। ਆਪਣੀ ਰਾਵੀ ਵੀ ਦੇਖ ਲਓ, ਇਹਨੂੰ ਵੀ ਬਹੁਤ ਦਿਨ ਹੋ ਗਏ ਆਪਾਂ ਦੇਖਿਆ ਨਹੀਂ। ਤੇ ਬਈ ਇਹਦੇ ਆਪਾਂ ਭਰਾਤਾ ਟੀਕਾ, ਤੇ ਹੁਣ ਦੇਖਾਂਗੇ ਇਹ ਕਦੋਂ ਸੂਊਗੀ ਤੇ ਬੱਚਾ ਦੇਊ ਜਾਂ ਫਿਰ ਵੱਛੀ ਦੇਊਗੀ, ਇਹ ਦੇਖਣਾ ਬਾਕੀ ਆ ਹਲੇ। ਤਾਂ ਫਿਲਹਾਲ ਇਹਦੇ ਟੀਕਾ ਭਰਾਤਾ। ਬਾਕੀ ਮਿੱਤਰੋ ਇੱਧਰ ਬੱਕਰੀਆਂ 'ਚ ਇਹਦਾ ਬਈ ਸਿੰਗ ਹੋ ਗਿਆ ਠੀਕ। ਦੇਖੋ ਬਈ ਸਿੰਗ ਦੁਬਾਰੇ ਵੀ ਆਉਣ ਲੱਗ ਗਿਆ ਤਰੋ ਦਾ। ਆਹ ਦੇਖੋ ਇਹਨਾਂ ਆ ਗਿਆ ਸਿੰਗ ਇਹਦਾ, ਸਿੰਗ ਟੁੱਟ ਗਿਆ ਸੀਗਾ। ਤਾਂ ਬਈ ਸਹੀ ਆ ਹੁਣ ਤਾਂ, ਵਧੀਆ ਹੁਣ ਆਉਣ ਲੱਗ ਗਿਆ। ਤਾਂ ਸਾਨੂੰ ਐਂ ਸੀ ਵੀ ਆਉਣਾ ਨਹੀਂ ਹੈਗਾ, ਪਰ ਆ ਜੂਗਾ ਬਈ। ਤੇ ਇਸ ਤੋਂ ਬਾਅਦ ਬੱਕਰੀਆਂ ਦੀ ਵਾਰੀ ਆ, ਇਹਨਾਂ ਦੇ ਟੀਕੇ ਭਰਾਵਾਂਗੇ ਤੇ ਫਿਰ ਬਈ ਬੈਲਾ ਦੀ। ਤੇ ਬੈਲਾ ਹੋ ਗਈ ਇੱਕ ਸਾਲ ਇੱਕ ਮਹੀਨੇ ਦੀ। ਸਾਰੇ ਜਾਣਿਆਂ ਨੇ ਕਮੈਂਟ ਕਰਕੇ ਦੱਸਣਾ ਬਈ ਬੈਲਾ ਕ੍ਰਾਸ ਕਰਵਾ ਦਈਏ ਜਾਂ ਫਿਰ ਤਿੰਨ ਚਾਰ ਮਹੀਨਿਆਂ ਬਾਅਦ ਕਰਵਾਈਏ, ਪੱਕਾ ਦੱਸਿਓ ਬਈ ਆਹ ਗੱਲ। ਮਿੱਤਰੋ ਇੱਧਰ ਦਰਵਾਜ਼ੇ ਦਾ ਵੀ ਕੰਮ ਡਨ ਹੋ ਗਿਆ, ਫਰਸ਼ ਬਈ ਲੱਗ ਗਿਆ। ਦੇਖੋ ਫਿਰ ਸਾਰੇ ਦਰਵਾਜ਼ੇ 'ਚ ਵਧੀਆ ਸੀਮੈਂਟ ਦਾ ਘੋਲੂਆ ਪਾਤਾ, ਚੰਗੀਆਂ ਖੁਰਲੀਆਂ ਬਣ ਗਈਆਂ, ਚੰਗਾ ਫਰਸ਼ ਲੱਗ ਗਿਆ, ਵਧੀਆ ਬਣ ਗਿਆ ਕੰਮ। ਬਾਕੀ ਬਈ ਉੱਚਾ ਬਹੁਤ ਹੋ ਗਿਆ, ਦੇਖੋ ਐਨ ਵਧੀਆ ਚੰਗੀ ਛੱਤ ਪੈ ਗਈ। ਤਾਂ ਬਈ ਕਿਵੇਂ ਲੱਗਿਆ ਜਰੂਰ ਦੱਸਿਓ ਬਈ ਕਮੈਂਟ ਕਰਕੇ। ਤੇ ਬਈ ਇੱਧਰ ਆਪਣੀ ਆਹ ਮੁਰਗੀ ਨੇ ਮੰਗ ਰੱਖੀ ਆ ਸੇਵਾ, ਇਹ ਇੱਥੇ ਬੈਠੀ ਰਹਿੰਦੀ ਆ ਤੇ ਇਹਨੂੰ ਆਪਾਂ ਸੇਵਾ ਨਹੀਂ ਬਿਠਾਉਣਾ ਕਿਉਂਕਿ ਆਪਣੇ ਕੋਲੇ ਹੁਣ ਮਸ਼ੀਨ ਹੈਗੀ ਆ, ਮੁਰਗੀ ਨੂੰ ਤੰਗ ਨਹੀਂ ਕਰਦੇ ਆਪਾਂ। ਬਾਦਲ ਤੇ ਰੱਤੀ ਵੀ ਦਿਖਾ ਦਿੰਨੇ ਆ ਇਹਨਾਂ ਦਾ ਬੱਚਾ ਕਿੱਡਾ ਹੋ ਗਿਆ। ਤਾਂ ਵੀਰੇ ਇੱਕ ਦਿਨ ਦਾ ਬੱਚਾ ਸੀ ਜਦੋਂ ਆਪਾਂ ਇਹ ਮਾਸਟਰ ਖੁੱਡੇ ਦੇ ਅੰਦਰੋਂ ਕੱਢੇ ਸੀ, ਤੇ ਮੈਂ ਤੁਹਾਨੂੰ ਕਿਹਾ ਸੀ ਜੇ ਆਹ ਬੱਚੇ ਦੀ ਕਿਸਮਤ ਚੰਗੀ ਹੋਈ ਤਾਂ ਬਚ ਜੂ। ਤਾਂ ਦੇਖੋ ਬਈ ਕਿੱਡਾ ਵੱਡਾ ਹੋ ਗਿਆ ਬੱਚਾ, ਤਾਂ ਮਤਲਬ ਇਹਦੀ ਕਿਸਮਤ ਚੰਗੀ ਆ, ਬਚ ਰਿਹਾ ਬਈ। ਪਹਿਲਾ ਦਿਨ ਹੋਇਆ ਸੀ ਬਈ ਆਂਡੇ ਚੋਂ ਉਹਦੇ ਬਾਹਰ ਆਇਆ ਸੀ ਤੇ ਉਹਦੇ ਆਪਾਂ ਖੁੱਡਾ ਢਾਉਣਾ ਸੀ ਵੱਡਾ, ਤਾਂ ਇਹਦੀ ਟੋਕਰੀ ਐਂ ਲਿਆ ਕੇ ਰੱਖਤੀ ਇੱਥੇ, ਪਰ ਬਈ ਬਚ ਗਿਆ ਤੇ ਵਧੀਆ ਗਰੋਥ ਹੋ ਗਈ ਹੁਣ ਤਾਂ, ਹੁਣ ਨਹੀਂ ਇਹਨੂੰ ਕੁਛ ਵੀ ਹੁੰਦਾ। ਤਾਂ ਇਹਦੀ ਕਿਸਮਤ ਚੰਗੀ ਆ। ਬਾਕੀ ਬਈ ਡਾ ਕੇ ਦੇਖਾਂਗੇ ਕੀ ਬਣਦਾ। ਬਾਕੀ ਦੀ ਅਪਡੇਟ ਬਈ ਆਪਣੇ ਟਰਕੀ ਦੀ ਫੀਮੇਲ ਚੱਲ ਗਈ, ਜਿਨ੍ਹਾਂ ਨੇ ਆਪਾਂ ਨੂੰ ਦਿੱਤੀ ਸੀ ਬਈ ਉਹ ਉਹਨਾਂ ਕੋਲੇ ਇਕੱਲੀ ਰਹਿ ਗਈ ਸੀ ਉਹ। ਤਾਂ ਬਈ ਹੁਣ ਉਹਨਾਂ ਨੇ ਮੇਲ ਲਿਆਂਦਾ ਹਨਾ ਟਰਕੀ, ਤਾਂ ਕਰਕੇ ਬਈ ਉਹ ਲੈ ਗਏ ਤੇ ਆਪਾਂ ਇਹਦੇ ਵਾਸਤੇ ਕੋਈ ਹੋਰ ਫੀਮੇਲ ਲੈ ਕੇ ਆਵਾਂਗੇ, ਜਾਂ ਫਿਰ ਵਾਈਟ ਜਾਂ ਫਿਰ ਬਲੈਕ, ਜਿਹੜੀ ਵੀ ਮਿਲੀ ਉਹੀ ਲੈ ਆਵਾਂਗੇ। ਲਓ ਬਈ ਦੇਖੋ ਫਿਰ ਆਹ ਬਣ ਗਿਆ ਰੈਂਪ, ਫਰਸ਼ ਗਿਆ ਸੁੱਕ ਤੇ ਆਹ ਰੈਂਪ ਹਲੇ ਗਿੱਲਾ ਬਈ। ਦੇਖੋ ਬਈ ਇਧਰੋਂ ਵੀ ਇੱਧਰ ਪੂਰੀ ਢਾਲ ਕਰਤੀ ਵੀ ਉੱਥੋਂ ਪਾਣੀ ਆਵੇ ਪੰਤਾਲੀ ਚੋਂ ਸਿੱਧਾ ਐ ਜਾਵੇ ਭੱਜ ਕੇ। ਆਹ ਪੌੜੀਆਂ ਵੀ ਹੋ ਗਈਆਂ ਤਿਆਰ, ਸੁੱਕ ਗਈਆਂ ਬਈ, ਦੇਖੋ ਜਮਾਂ ਸੁੱਕ ਗਈਆਂ। ਤੇ ਇੱਧਰ ਦੀ ਚੱਲ ਕੇ ਦਿਖਾਉਣੇ ਤੁਹਾਨੂੰ। ਲਓ ਬਈ ਦੇਖੋ ਫਿਰ, ਤੇ ਉਧਰ ਖੁਰਲੀ ਵੀ ਵਧੀਆ ਤਿਆਰ ਹੋ ਗਈ, ਇਹ ਵੀ ਸੁੱਕ ਗਈ ਦੇਖੋ।
ਘੈਂਟ ਲੱਗਦੀ ਹੈ ਚੀਜ਼। ਤੇ ਆਹ ਖੁਰਲੀ ਹੈਗੀ ਆ ਛੋਟੇ ਜਾਨਵਰਾਂ ਵਾਲੀ ਤੇ ਵੱਡਿਆਂ ਵਾਲੀ। ਬਾਕੀ ਵੀਰੇ ਆਹ ਅੰਡਰਗਰਾਉਂਡ ਕਰਤਾ ਆਪਾਂ। ਤਾਂ ਪਹਿਲਾਂ ਤਾਂ ਪਾਣੀ ਕੱਢਣਾ ਪੈਂਦਾ ਹੁੰਦਾ ਸੀ ਇਹਦੇ ਵਿੱਚ ਦੀ, ਹੁਣ ਪੈਪ ਪਾਤੀ। ਹੁਣ ਜੋ ਵੀ ਪਾਣੀ ਪੂਣੀ ਹੋਊਗਾ ਹਨਾ, ਸਾਰੇ ਇਹਦੇ ਵਿੱਚ ਦੀ ਪੈਪ ਵਿੱਚ ਦੀ ਨਿਕਲ ਜੂ ਆਪੀ। ਤੇ ਹਵਾ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਵਿੱਚ ਦੀ। ਬਹੁਤ ਬਹੁਤ ਵਧੀਆ ਏਅਰ ਕੰਡੀਸ਼ਨਰ ਬਣ ਗਿਆ ਯਾਰ, ਪੂਰਾ ਖੁੱਲਾ ਬਣ ਗਿਆ ਕੰਮ। ਤਾਂ ਇਧਰੋਂ ਤਾਂ ਕੰਮ ਓਕੇ ਆ, ਆਜੋ ਆਪਾਂ ਚੱਲਦੇ ਆ। ਇੱਧਰ ਬਈ ਬਣਾਤਾ ਦਰਵਾਜ਼ੇ ਦੇ ਰੈਂਪ ਉੱਤੇ ਡਿਜ਼ਾਈਨ, ਆਹ ਡਿਜ਼ਾਈਨ ਦਿੱਤਾ ਤਾਂ ਕਿ ਕਿਸੇ ਦਾ ਪੈਰ ਸਲਿੱਪ ਨਾ ਹੋਵੇ। ਹੁਣ ਬਈ ਵਾਰੀ ਤੁਹਾਡੀ ਆ, ਸਾਰੇ ਜਾਣਿਆਂ ਨੇ ਕਮੈਂਟ ਕਰਕੇ ਪੱਕਾ ਦੱਸਣਾ ਕਿਵੇਂ ਲੱਗਦਾ ਆਪਣਾ ਨਵਾਂ ਸੈਟਅਪ ਤਿਆਰ ਕੀਤਾ ਹੋਇਆ ਅੰਦਰੋਂ ਤੇ ਬਾਹਰੋਂ, ਪੱਕਾ ਦੱਸਿਓ ਬਈ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।